ਹਾਂਜੀ, ਕਿੱਦਾਂ ਸਾਰੇ? ਆਪਾਂ ਫੇਰ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਘੈਂਟ ਤੇ Funny ਹੋਣ ਵਾਲੀ ਹੈ, ਇਹ ਗੱਲ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਪਣੀ ਵੀਡੀਓ ਘੈਂਟ ਤੇ Funny ਹੁੰਦੀ ਆ। ਬਸ ਤੁਸੀਂ ਦਿਲ ਖੋਲ ਕੇ ਵੀਡੀਓ ਨੂੰ ਲਾਈਕ ਤੇ ਪਿਆਰੇ ਜਿਹੇ comment ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਆਪਣੇ ਯਾਰਾਂ ਮਿੱਤਰਾਂ 'ਚ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ ਤੇ ਫੇਰ ਇਹਨਾਂ ਦੇ Funny ਜਿਹੇ comment ਪੜ੍ਹਦੇ ਹਾਂ। comment ਵੀ ਕਾਫੀ Funny ਹੋਣ ਵਾਲੇ ਆ।
ਮੈਨੂੰ ਕਹਿੰਦਾ ਸੀ ਤੂੰ ਫੌਜੀਆਂ ਵੇ ਨਾਲ ਲੈ ਕੇ ਜਾਊਂ। ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਇਹ ਦੁਨੀਆ ਦਾ ਪਹਿਲਾ ਫੌਜੀ ਹੋਊਗਾ ਜਿਹੜਾ ਵਜਨ ਨਾਲ ਹੀ ਮਰੂਗਾ। ਫੌਜੀ ਤਾਂ ਵਿਚਾਰਾ ਬੈਲਟ ਵੀ ਸਕੂਲ ਵਾਲੀ ਲਾਈ ਫਿਰਦਾ। ਆਉਂਦੀ ਛੁੱਟੀ ਤੱਕ ਫੌਜੀ ਨੇ ਲੱਗਦਾ ਆਪ ਸੁੰਗੜ ਜਾਣਾ।
ਮੈਨੂੰ ਕਹਿੰਦਾ ਸੀ ਤੂੰ ਫੌਜੀਆਂ ਵੇ ਨਾਲ ਲੈ ਕੇ ਜਾਊਂ। ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਫੌਜੀ ਆਪ ਪਹੁੰਚ ਜੇ ਇੰਨਾ ਹੀ ਬਹੁਤ ਆ। ਫੌਜੀ ਦੀ ਲੱਗਦਾ ਭੁੱਖ ਮਰੀ ਵਾਲੇ ਇਲਾਕੇ 'ਚ ਡਿਊਟੀ ਲੱਗੀ ਸੀ। ਮੈਨੂੰ ਨਹੀਂ ਲੱਗਦਾ ਵੀ ਫੌਜੀ ਪਿੰਡ ਵਾਲਾ ਮੋੜ ਲੰਘ ਕੇ ਬਾਰਡਰ ਤੇ ਪਹੁੰਚ ਜੂ। ਇਹ ਕੀ ਮੱਝ ਵਾਂਗੂ ਗਾਲੀ ਜੀ ਕਰੀ ਜਾਂਦਾ? ਸੋਨੂ ਦਾ ਮਾਈਕ ਬੰਦ ਨਾ ਕਰੋ ਯਾਰ। ਸੋਨੂ ਦੀਆਂ ਕਲੱਚ ਪਲੇਟਾਂ ਪੈਣ ਵਾਲੀਆਂ। ਪਤੰਦਰ ਨੇ ਉਹਨੂੰ ਵੀ ਗਾਣਾ ਭੁਲਾਤਾ। ਉਸਤਾਦ ਜੀ ਕਚੀਚੀਆਂ ਦੇ ਸੁਰ ਭਰਦੇ ਹੋਏ ਆ ਗਿਆ ਸੁਰਾਂ ਦੀ ਮਾਂ ਭੈਣ ਇੱਕ ਕਰਨ। ਭੈਣ ਚੋ ਇਹਨੂੰ ਤਾਂ ਖੀਰੇ ਹੀ ਫੜਾ ਦਿਆ ਕਰੋ, ਨਾ ਗਾਉਂਦਾ ਨਾ ਗਾਉਣ ਦਿੰਦਾ। ਇਹਨੂੰ ਕਿਸੇ ਦਿਨ ਮਾਤਾ ਦੇ ਸ਼ੇਰ ਨੇ ਖਾ ਜਾਣਾ ਜੋ ਇਹਦੀਆਂ ਕਰਤੂਤਾਂ। ਘੋੜਿਆਂ ਨੂੰ ਬੰਨ ਕੇ ਗਧੇ ਜਿਤਾਏ ਜਾ ਰਹੇ ਆ।
ਤੇ ਬਾਈ, ਇੱਕ ਤੁਹਾਡੀ ਨਾ ਫੋਟੋ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੀ ਹੈ, ਤੁਹਾਡੇ ਨਾਲ ਹਥਿਆਰ ਪਾਇਆ ਦਿਸ ਰਿਹਾ ਡੱਬ ਦੇ ਵਿੱਚ।
ਤੈਨੂੰ ਪਤਾ ਹੀ ਆ ਬਾਈ ਯਾਰ, ਤੂੰ ਸਿਆਣਾ ਬਣਾ ਬੰਦਾ, ਹੁਣ ਤੈਨੂੰ ਕੀ ਦੱਸੀਏ ਯਾਰ।
ਜਿੰਨੇ ਟਾਈਮ ਚ ਕੱਢਿਆ ਇੰਨੇ ਚ ਤਾਂ ਅਗਲਾ ਸੱਥਰੀਆਂ ਪਾ ਦੂ ਬੰਦਿਆਂ ਦੀਆਂ। ਇਹਨੇ ਕੱਢਦੇ ਨਹੀਂ, ਲੁੱਲੀ ਕਟਾ ਲੈਣੀ ਆਪਣੀ। ਮੂੰਹ ਦੇਖ ਸਾਲੇ ਦਾ, ਜਿਵੇਂ ਟੱਟਾਂ ਦੇ ਘਰੂਟ ਮਾਰ ਕੇ ਛਿੱਲੇ ਹੁੰਦੇ ਆ। ਇਹਦੇ ਇੱਕ ਟਕਾ ਕੇ ਮਾਰਤੀ ਕਿਸੇ ਨੇ, ਇਹਦੀ ਦੰਦਲ ਨਹੀਂ ਟੁੱਟਣੀ।
ਅਮਰੀਕਾ, ਕੈਨੇਡਾ ਜਿੱਥੇ ਮਰਜ਼ੀ ਹੋਵੇ, ਕਿਸੇ ਲੜਕੀ ਦੇ ਦੁੱਧ ਨਹੀਂ ਉਤਰਦਾ। ਧਾਰਾ ਮਾਰਨ ਲੱਗ ਨੂੰ ਇੱਥੇ ਜਿੱਥੇ ਮਰਜ਼ੀ ਬੈਠੀ ਹੋਵੇ।
ਅੰਕਲ ਜੀ, ਸਿਰਫ ਬੱਚੇ ਨੂੰ ਦੁੱਧ ਦੇਣਾ, ਪੂਰੇ ਟੱਬਰ ਨੂੰ ਨਹੀਂ। ਧਾਰਾਂ ਨੂੰ ਅਮਰੀਕਨ ਗਾਂ ਲੈ ਦੱਸ ਬਾਬਾ, ਫੈਂਟ ਕਿੰਨੀ ਆਊਗੀ ਫਿਰ?
ਲੜਕੀ ਦੇ ਦੁੱਧ ਨਹੀਂ ਉਤਰਦਾ, ਧਾਰਾ ਮਾਰਨ ਲੱਗ ਨੂੰ।
ਪਤੰਦਰ ਇਹ ਖੋਲੂਗਾ ਵੇਰਕਾ ਪਲਾਂਟ। ਵੇਰਕਾ ਫੀਡ ਪਾਓ ਤੇ ਦੁੱਧ ਵਧਾਓ। ਦੇਖੀ ਬਾਬਾ, ਕਿਤੇ ਕੋਈ ਡੈਰੀ ਨਾ ਖੋਲ ਲਵੇ।
ਲੋਕਾਂ ਨੇ ਕੀ ਕਹਿਣਾ, ਕੀ ਲੈਣਾ, ਸਾਰੀ ਦੁਨੀਆ ਭੁਲਾ ਕੇ ਆ ਨੀ ਅੜੀਏ ਪਾਣੀ ਦਾ, ਪਾਣੀ ਦਾ।
ਪਾਣੀ ਦਾ ਰੰਗ ਫੇਰ ਚੜਾ ਲਈ, ਪਹਿਲਾਂ ਦੰਦ ਲਵਾ ਕੇ ਆ। ਫਿਕਰ ਨਾ ਕਰ, ਲੋਕਾਂ ਨੇ ਕੀ ਕਹਿਣਾ, ਬਸ ਗਾਲਾਂ ਹੀ ਕੱਢਣੀਆਂ, ਮੈਂ ਵੀ ਲੋਕਾਂ ਨਾਲ ਹੀ ਆ। ਮੈਨੂੰ ਤਾਂ ਸਾਲਾ ਹਜੇ ਇਹ ਨਹੀਂ ਪਤਾ ਲੱਗਿਆ ਇਹ ਕੁੜੀ ਆ ਜਾਂ ਮੁੰਡਾ।
ਰੰਗ ਚੜਾ ਕੇ ਆ, ਜੇ ਆਪਾਂ ਮਿਲ ਜਾਈਏ, ਭੁੱਲ ਜਾਈਏ ਇੱਕ ਦੂਜੇ ਦਾ ਨਾਂ।
ਯਾਰ ਇਹਨੂੰ ਕੋਈ ਪਾਕਿਸਤਾਨ ਛੱਡ ਕੇ ਆਓ। ਪਹਿਲਾਂ ਵੀ ਦੰਦ ਇਸੇ ਚੱਕਰ 'ਚ ਟੁੱਟੇ ਆ ਇਹਦੇ। ਅੱਜ ਆਖਾਂ ਵਾਰਸ਼ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਆ, ਜਿਹੜੇ ਨਿੱਤ ਘੂਸੀਆਂ ਭੋਰਦੇ ਉਹਨੂੰ ਲੈ ਜਾ ਆਪਣੇ ਕੋਲ।
ਪੱਟ ਪੱਟ ਮੂੰਹ ਨੂੰ ਲਾਵਾਂ ਤੇ ਕੜਾਚ ਬੱਲੀਏ, ਯਾਰ ਬੇਲੀ ਮੈਨੂੰ ਕਹਿੰਦੇ ਨੇ ਕਲੱਚ ਬੱਲੀਏ, ਜੋ ਤੂੰ ਮੇਰੇ ਬਾਰੇ ਸੁਣਦੀ ਐ ਸੱਚ।
ਯਾਰ ਬੇਲੀ ਕਹਿੰਦੇ 35 ਲੱਖ ਬੱਲੀਏ। ਬੜਾ ਕਮਜ਼ੋਰ ਲੈਗ ਪੀਸ ਹੈ, ਸਮਝ ਨਹੀਂ ਲੱਗਦੀ ਕੱਪੜੇ ਪਾਏ ਹੋਏ ਆ ਜਾਂ ਟੰਗੇ ਹੋਏ। ਪਹਿਲਾਂ ਤਾਂ ਇਹ ਤੋਂ ਕਿਰਲੀ ਵੀ ਮੋਟੀ ਹੁੰਦੀ ਸੀ, ਹੁਣ ਤਾਂ 35 ਲੱਖ ਖਾ ਕੇ ਮੋਟੀ ਹੋ ਗਈ।
ਪੱਟ ਪੱਟ ਮੂੰਹ ਨੂੰ ਲਾਵਾਂ ਤੇ ਕੜਾਚ ਬੱਲੀਏ, ਯਾਰ ਬੇਲੀ ਮੈਨੂੰ ਕਹਿੰਦੇ ਨੇ ਕਲੱਚ ਬੱਲੀਏ।
ਇਹਨੂੰ ਰੋਟੀ ਪਾਣੀ ਪਹਿਲਾਂ ਘੱਟ ਹੀ ਮਿਲਿਆ ਲੱਗਦਾ, 35 ਲੱਖ ਖਾ ਕੇ ਬਣ ਗਈ ਖੱਚ ਬੱਲੀਏ। ਬੂਥਾ ਦੇਖ ਕਿਰਲੀ ਦਾ ਚੂਪੇ ਹੋਏ ਅੰਬਰ ਗਾ।
ਤੀ ਹੌਲੀ ਜੱਟਾਂ ਨਖਰਿਆਂ ਚ ਪਾ ਰਿਹਾ।
ਔਰ ਸੂਟਾਂ ਦੀ ਦੁਕਾਨ ਲਾ ਦੂੰ, ਦਾ ਤੇ ਜਿੰਦ ਜਾਨ ਲਾ ਦੂੰ, ਉਹ ਨੀ ਜੋ ਗੱਲਾਂ ਨਾ ਦਿੰਦੇ ਸਾਰ।
ਬੀੜੀਆਂ ਦੇ 10 ਮੰਡਲ ਪੀਣ ਵਾਲਾ ਕੀੜਾ। ਵੀਰ ਟੈਟੂਆਂ ਤੇ ਪੈਸੇ ਕਿਉਂ ਲਾਇਆ, ਦਿਖਦੇ ਤਾਂ ਹੈ ਨਹੀਂ। ਪਿੱਛੇ ਵਾਲਾ ਧੱਕੇ ਨਾਲ ਹੀ ਕਿਊਟ ਬਣੀ ਜਾਂਦਾ।
ਸੂਟਾਂ ਦੀ ਦੁਕਾਨ ਲਾ ਦੂੰ, ਦਾ ਤੇ ਜਿੰਦ ਜਾਨ ਲਾ ਦੂੰ, ਉਹ ਨੀ ਜੋ ਗੱਲਾਂ ਨਾ ਦਿੰਦੇ ਸਾਰ।
ਫਿਲਟਰ ਵੀ ਜਵਾਬ ਦੇ ਗਿਆ, ਕਹਿੰਦਾ ਹੈ ਨਹੀਂ ਮੇਰੇ ਵੱਸ ਦਾ ਰੋਗ। ਇਹਨਾਂ ਦੇ ਲੱਛਣ ਠੀਕ ਨਹੀਂ ਲੱਗਦੇ, ਲੱਗਦਾ ਸਾਲੇ ਆਪਸ 'ਚ ਹੀ ਵਿਆਹ ਕਰਵਾਉਣਗੇ। ਤੈਨੂੰ ਸਹੁੰ ਆ ਬਾਈ ਜੇ ਧੁੱਪ 'ਚ ਬਾਹਰ ਨਿਕਲਿਆ। ਲੱਗਦਾ ਭਰਾ ਛੋਟਾ ਹੁੰਦਾ ਤੰਦੂਰ 'ਚ ਡਿੱਗ ਪਿਆ ਸੀ। ਹਾਂਜੀ, ਵੀਡੀਓ ਇੱਥੇ ਤੱਕ ਘੈਂਟ ਲੱਗੇ, ਵੀਡੀਓ ਨੂੰ ਲਾਈਕ ਤੇ ਪਿਆਰੇ ਜਿਹੇ comment ਜ਼ਰੂਰ ਕਰ ਦਿਓ, ਕਿਉਂਕਿ 7-8 ਮਿੰਟਾਂ ਦੀ ਵੀਡੀਓ ਬਣਾਉਣ ਖਾਤਰ ਬਹੁਤ ਮਿਹਨਤ ਲੱਗਦੀ ਆ। ਤੇ ਜਿਹੜੇ ਭਰਾ ਆਪਣੀਆਂ ਸਾਰੀਆਂ ਵੀਡੀਓ ਦੇਖਦੇ ਤੇ ਪਰ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।
ਇੱਕ ਬਹੁਤ ਜ਼ਰੂਰੀ ਗੱਲ ਕਰਨੀ ਸੀ।
ਆਪਣੇ 40,000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਆ ਤੇ ਜਲਦੀ ਤੋਂ ਜਲਦੀ ਪੂਰੇ ਕਰਵਾ ਦਿਓ।
ਕੁੜੀ ਤੇਰੇ ਵੱਲ ਦੇਖੀ ਜਾਂਦੀ ਸੀ। ਓਏ ਇਹ ਬਹੁਤ ਕੁੜੀਆਂ ਫਿਰਦੀਆਂ ਤੇਰੇ ਭਰਾ ਪਿੱਛੇ, ਨਾਲੇ ਫਰਕ ਤਾਂ ਉਦੋਂ ਪਵੇ ਜੇ ਮੈਂ ਉਹਨਾਂ ਵੱਲ ਦੇਖਾਂ।
ਓ ਜਣੀ ਖਣੀ ਉੱਤੇ ਨਹੀਂ ਉਹ ਅੱਖ।
ਭੈਣ ਹੋਣੀ ਆ ਤੇਰੀ ਤਾਂ ਹੀ ਤੇਰੇ ਵੱਲ ਦੇਖਦੀ ਹੋਊ ਵੀ ਆਹ ਫਿਰਦੀ ਸਾਡੀ ਗੰਦੀ ਔਲਾਦ। ਚਿੱਤੜਾਂ ਤੇ ਮਾਸ ਨਹੀਂ ਸਾਲਾ, ਇਹਨਾਂ ਵਰਗਾ ਕੋਈ ਬਦਮਾਸ਼ ਨਹੀਂ। ਫਟੇ ਕੰਡਮ ਦਾ ਨਤੀਜਾ। ਚੱਲ ਹੁਣ ਦਿਹਾੜੀ ਤੇ ਜਾ, ਮਿਸਤਰੀ ਉਡੀਕਦਾ ਹੋਊ।
ਫਿਰਦੀਆਂ ਤੇਰੇ ਭਰਾ ਪਿੱਛੇ, ਨਾਲੇ ਫਰਕ ਤਾਂ ਉਦੋਂ ਪਵੇ ਜੇ ਮੈਂ ਉਹਨਾਂ ਵੱਲ ਦੇਖਾਂ।
ਓ ਜਣੀ ਖਣੀ ਉੱਤੇ ਨਹੀਂ ਉਹ ਅੱਖ।
ਹੁਣ ਇਹ ਸਸਤਾ Sukh ratiya ਕਿੱਥੋਂ ਆ ਗਿਆ? ਗੱਲ ਕੋਈ ਨਹੀਂ, ਬਸ ਮੁੰਡਾ ਸਰਵਿਸ ਭਾਲਦਾ। ਇਹੋ ਜਿਹਾ ਮੁੰਡਾ ਮਾਪਿਆਂ ਨੇ ਜੰਮੇ ਹੀ ਇਸੇ ਵਾਸਤੇ ਹੁੰਦਾ ਵੀ ਵੱਡਾ ਹੋ ਕੇ ਲੜਾਈ 'ਚ ਮਰਵਾ ਕੇ ਪੈਸੇ ਲਵਾਂਗੇ। ਇਹ ਸਾਲੇ ਰਾਤ ਨੂੰ ਮੋਟਰਾਂ ਦੀਆਂ ਤਾਰਾਂ ਚੋਰੀ ਕਰਦੇ ਤੇ ਦਿਨੇ ਰੀਲਾਂ ਤੇ ਬਦਮਾਸ਼ੀ।
ਮੈਨੂੰ ਕਹਿੰਦੇ ਆ ਤੂੰ ਫੀਮ ਖਾਨਾ ਹੈ।
ਲੱਗਣੀ ਨਾ ਹੋਏ ਫਿਰਦੇ ਗੜੋਚ ਨਹੀਂ।
ਫੀਮ ਦਾ ਤਾਂ ਪਤਾ ਨਹੀਂ ਕੁੜੀ ਜਾਵਾ, ਸ਼ਕਲੋਂ ਜੇਬ ਕਤਰਾ ਲੱਗਦਾ। ਟੱਟੀਆਂ ਲੱਗੀਆਂ ਸੀ, ਅੰਦਰੋਂ ਪਾਣੀ ਮੁੱਕ ਗਿਆ ਤਾਂ ਨਹੀਂ ਅੱਖਾਂ ਖੁੱਲਦੀਆਂ। ਮੂੰਹ ਪਤੰਦਰ ਦਾ ਆਏ ਆ ਜਿਵੇਂ ਗੂਠੇ ਤੇ ਪੱਟੀ ਬੰਨੀ ਹੋਵੇ। ਫੀਮ ਤੋਂ ਵੱਧ ਤਾਂ ਤੂੰ ਲੋਕਾਂ ਤੋਂ ਗਾਲਾਂ ਖਾਨਾ।
ਥੋੜਿਆਂ ਦੇ ਵਿੱਚ ਪਹਿਲੇ ਨੰਬਰ ਤੇ ਹੁੰਦੇ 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 ਐ ਮਜਾਲ ਥੋੜੇ ਚੁੱਪ।
ਸ਼ਕਲ ਦੇਖ ਕੇ ਲੱਗਦਾ ਤੈਨੂੰ ਕੂਲਪ ਵੀ ਨਹੀਂ ਸੈੱਟ ਬੈਠਦੀ ਹੋਣੀ। ਮੈਨੂੰ ਲੱਗਦਾ ਇਹਨੂੰ ਕਬਜ਼ ਹੋਈ ਆ। ਤੇਰੇ ਰੋਟੀ ਦੀ ਬੁਰਕੀ ਮਸਾਂ ਲੰਘਦੀ ਹੋਊ ਸਾਲਾ ਨਾਗਰੀ ਨਾ ਗੜੋਚ ਹੋਣ ਦਾ।
ਬੱਲੇ ਬੱਲੇ ਨੀ ਬਿੱਲੇ ਬਿੱਲੇ ਨੈਣਾਂ ਵਾਲੀਏ, ਇੱਕ ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ ਬਿੱਲੇ ਬਿੱਲੇ ਨੈਣਾਂ ਵਾਲੀਏ।
3500 ਕੀ, ਇਹਦੇ ਕੋਲੇ 35 ਰੁਪਏ ਵੀ ਨਹੀਂ ਹੋਣੇ। ਇਹ ਤਾਂ ਬੱਸ ਦੀ 35 ਰੁਪਈਆਂ ਦੀ ਟਿਕਟ ਲੈਣ ਲੱਗਿਆ ਵੀ ਕਹਿੰਦਾ ਹੋਊ ਬਾਈ ਹਾਫ ਕੱਟ ਦੇ। ਭਰਾਵਾ ਇਹਦੇ ਨਾਲ ਪੰਗੇ ਨਾ ਲੈ, ਕਿਡਨੀ ਵੇਚ ਕੇ ਵੀ 35 ਲੱਖ ਪੂਰੇ ਨਹੀਂ ਹੋਣੇ। ਕੌਫੀ ਵੀ ਪੁੱਛ ਕੇ ਮੁੜਿਆ ਆਇਆ ਹੋਣਾ, ਪੀਤੀ ਨਹੀਂ ਹੋਣੀ।
ਕਿੱਦਾਂ
ਬਾਈ?
ਕਿਹੜੇ ਹੱਥ ਨਾਲ ਫੜਿਆ ਇਹ ਗੁੱਟ ਫਿਰ?
ਯਾਰ ਸੋਚੇ, ਉਹ ਕਿਹੜਾ ਤੇਰੀ ਸਗੀ ਭੈਣ ਸੀ?
ਅੱਛਾ ਅੱਛਾ, ਸਹੀ ਆ।
ਸਾਲਿਆ, ਜਿੰਨੇ ਕੇਰਾ ਭਰਾ ਕਹਿਤਾ ਨਾ, ਉਹ ਫੇ ਮੇਰੀ ਸਕੀ ਭੈਣ ਹੀ ਆ।
ਬਈਆਂ ਦਾ ਸੁੱਖਾ ਕਾਲੋਂ। ਭੈਣ ਦੋ ਯਾਰੋ, ਜਿਹੜੇ ਦੇ ਸ਼ੇਵ ਕਰਨ ਲੱਗਿਆ ਦਾੜੀ ਤਾਂ ਆ ਲੈਣ ਦਿੰਦੇ। ਸੁੱਖੇ ਕਾਲੋਂ ਦਾ ਗੁੱਸਾ ਦੇਖ ਕੇ ਨਾਈ ਵੀ ਹੱਸ ਪਿਆ। ਇਹਦੇ ਵਰਗਾ ਹੱਥ ਤੇ ਆਂਡੇ ਛਿੱਲਣ ਲਈ ਰੱਖਿਆ ਹੁੰਦਾ।
ਹੋ ਆਪਣੇ ਹੀ ਨਾਮ ਤੇ ਚਲਾਉਂਦਾ ਮਾਫੀਆ।
ਇਹ ਤਾਂ ਇਦਾਂ ਭੱਜਿਆ ਜਿਵੇਂ ਕਮਾਦ ਚੋਂ ਗੰਨਾ ਚੋਰੀ ਕਰਕੇ ਭੱਜਿਆ ਹੋਵੇ। ਫੇਸ਼ੀਅਲ ਹੀ ਕਰਾ ਜਾਂਦਾ ਸੁੱਖੇ ਵੀਰ, ਬੇੜਾ ਗਰਕ ਹੀ ਹੋਇਆ ਪਿਆ ਬੂਥੇ ਦਾ ਤਾਂ। ਸਾਲਿਆ ਕੂਲੇ ਡਿੱਗ ਪਈ ਤੇਰੀ ਪਿੱਛੇ। ਐਕਟਿੰਗ ਵਾਲੀ ਤਾਂ ਭੈਣੀ ਚੋਤੀ ਮੁੰਡਿਆਂ ਨੇ।
ਓ ਮੁੰਡੇ ਦੀ ਤਾਂ ਲਾਈਫ ਕਾਲੀ ਸ਼ਾਮ ਵਰਗੀ, ਕਿੱਥੇ ਸਾਂਭ ਸਾਂਭ ਰੱਖੂਗਾ ਬਦਾਮ ਵਰਗੀ।
ਕੰਧ 'ਚ ਤਰੇੜਾਂ ਦੇਖ ਕੇ ਲੱਗਦਾ ਘਰੇ ਅੱਤਵਾਦੀਆਂ ਦਾ ਹਮਲਾ ਹੋਇਆ। ਇੰਨਾ ਤਾਂ ਮੇਰਾ ਫੋਨ ਨਹੀਂ ਵਾਈਬ੍ਰੇਸ਼ਨ ਕਰਦਾ ਜਿੰਨੀ ਇਹ ਕੰਬੀ ਜਾਂਦੀ ਆ। ਕੰਧ ਤੇ ਤਰੇੜਾਂ ਇਦਾਂ ਜਿਵੇਂ ਪੰਜਾਬ ਦੇ ਨਕਸ਼ੇ ਤੇ ਪੰਜ ਦਰਿਆ ਦਿਸਦੇ ਆ।
ਓ ਮੁੰਡੇ ਦੀ ਤਾਂ ਲਾਈਫ ਕਾਲੀ ਸ਼ਾਮ ਵਰਗੀ, ਕਿੱਥੇ ਸਾਂਭ ਸਾਂਭ ਰੱਖੂਗਾ ਬਦਾਮ।
ਐਨਕਾਂ ਵੇਚ ਕੇ ਕੰਧ ਪਲਾਸਟਰ ਕਰਵਾ ਲਾ, ਫੁਕਰੀਆਂ ਬਾਅਦ ਚ ਮਾਰ ਲਈ। ਚੋਰਾਂ ਨੂੰ ਬੇਨਤੀ ਆ, ਪਹਿਲਾਂ ਇਹਦੇ ਤੋਂ ਫੋਨ ਖੋਲੋ ਕੋਈ। ਕੰਧ 'ਚ ਤਰੇੜਾਂ ਪੰਗਾ ਤੇ ਫੀਲਿੰਗਾਂ ਕਟਰੀਨਾ ਕੈਫ ਦੀਆਂ।
ਵੇ ਡੋਲਿਆਂ ਦੇ ਕੱਟ ਨਾ ਵਿਖਾ, ਰੰਨਾਂ ਉੱਤੇ ਕਾਹਦੀਆਂ ਨੇ ਰੋਬਦਾਰੀਆਂ। ਮੇਰੇ ਵੀਰ ਆਏ ਜੇਲਾਂ ਕੱਟ ਕੇ।
ਉਸਤਾਦ, ਪਹਿਲਾਂ ਡੋਲੇ ਦਿਖਾ, ਕੱਟ ਫੇਰ ਦਿਖਾ ਲਈ। ਮੁੱਠ ਦਾ ਅਸਰ ਆ ਭਾਜੀ, ਕੱਟ ਕਿੱਥੋਂ ਦਿਸਣੇ ਆ? ਭਰਾ, ਇੰਸਟਾਗ੍ਰਾਮ ਬੰਦ ਕਰਕੇ ਪਹਿਲਾਂ ਦੁੱਧ ਦਹੀਂ ਖਾ ਤੂੰ।
ਵੇ ਡੋਲਿਆਂ ਦੇ ਕੱਟ ਨਾ ਵਿਖਾ, ਰੰਨਾਂ ਉੱਤੇ ਕਾਹਦੀਆਂ ਨੇ ਰੋਬਦਾਰੀਆਂ।
ਜੇ ਕਿਸੇ ਦੇ ਹੱਥੀ ਚੜ ਗਿਆ ਵੇਂਗੇ, ਸਾਰੀ ਉਮਰ ਨਹੀਂ ਨਿਕਲਣੇ ਤੇਰੇ ਚੋਂ। ਕੱਟ ਹੀ ਰਹਿ ਗਿਆ ਵੀਰ, ਡੋਲਾ ਕਿੱਥੇ ਸਿੱਟਿਆ ਆ? ਬਾਈ, ਡਾਈਟ ਪਲਾਨ ਹੀ ਦੱਸ ਦੇ ਯਾਰ, ਬਾਡੀ ਘੈਂਟ ਆ ਤੇਰੀ।
ਨੈਣ ਨਕਸ਼ ਜਮਾ ਤਿੱਖੇ ਨੇ, ਰੰਗ ਪੱਕਾ ਮਰ ਜਾਣੇ ਦਾ, 18 ਇੰਚੀ ਡੋਲਾ ਐ।
ਮੁੰਡਾ ਵੀ ਸ਼ੀਸ਼ਾ ਦੇਖ ਕੇ ਡਰਿਆ ਪਿਆ, ਆਹ ਕੀ ਬਣਾਤਾ? ਇਹ ਖਿੱਚੂਗਾ ਮੁੱਛਾਂ ਨਾਲ ਟਰੈਕਟਰ। ਬਾਈ, ਤੇਰੀਆਂ ਮੁੱਛਾਂ ਨਾਲ ਸਾਡੀ ਕੱਟੀ ਦੀ ਪੂਛ ਛੋਟੀ ਆ। ਰਾਵਣ ਦਾ ਸਾਡੂ ਹੀ ਬਣਾਤਾ ਇਹਨੂੰ ਤਾਂ। ਹਾਂਜੀ, ਕਿੱਦਾਂ ਲੱਗੀ ਵੀਡੀਓ ਸਾਰੇ ਜਣੇ comment ਕਰਕੇ ਜਰੂਰ ਦੱਸ ਦਿਓ ਤੇ 24 ਘੰਟੇ ਦੇ ਵਿੱਚ 1000 ਲਾਈਕ ਪੂਰਾ ਕਰਵਾ ਦਿਓ ਤੇ ਆਪਾਂ ਹੋਰ ਇੱਕ ਘੈਂਟ ਜੀ ਵੀਡੀਓ ਅਪਲੋਡ ਕਰ ਦਿਆਂਗੇ। ਜਲਦੀ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।